ਅੱਜ ਭਵਾਨੀਗੜ੍ਹ ਦਾਖਲਾ ਮੁਹਿੰਮ ਤਹਿਤ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਵੈਨ ਭਵਾਨੀਗੜ੍ਹ ਮਾਸਟਰ ਕਰਤਾਰ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਮਾਰਟ ਭਵਾਨੀਗੜ੍ਹ ਵਿਖੇ ਸਕੂਲ ਦੇ ਅੱਗੇ ਪਹੁੰਚੀ। ਇਸ ਮੌਕੇ ਤੇ ਬੱਚਿਆਂ ਤੇ ਟੀਚਰਾਂ ਨੇ ਢੋਲ ਵਜਾ ਕੇ ਇਸ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਬੱਚਿਆਂ ਤੇ ਟੀਚਰਾਂ ਨੇ ਕੀ ਕਿਹਾ, ਜਰਾ ਸੁਣੋ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਸਾਊਂਡ ਦਿਖਾਉਣਾ, ਉਹ ਦਿਖਾਉਣਾ ਮੈਨੇ।
ਮੈਂ 11ਵੀਂ ਬੀ ਦਾ ਵਿਦਿਆਰਥੀ ਹਾਂ। ਮੈਂ ਮਾਸਟਰ ਕਰਤਾਰ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਭਵਾਨੀਗੜ੍ਹ ਵਿੱਚ ਪੜ੍ਹਦਾ ਹਾਂ, ਜੋ
ਜਿਹੜੀ ਅੱਜ ਵੈਨ ਆਈ ਹੈ, ਇਹਦੇ ਬਾਰੇ?
ਹਾਂਜੀ, ਇਹਦੇ ਨਾਲ ਸਾਨੂੰ ਬਹੁਤ ਲਾਭ ਹੋ ਰਿਹਾ। ਇਸ ਨਾਲ ਜੀ ਅਸੀਂ ਇਸ ਸਾਲ ਸਾਡੀ ਕੋਈ ਫੀਸ ਨਹੀਂ ਲੱਗੀ ਅਤੇ ਜਿਹੜੇ ਇਸ ਨਾਲ ਸਰਕਾਰੀ ਸਕੂਲ ਨੇ ਜੀ, ਇਹ ਇਸ ਬਹੁਤ ਵਧੀਆ ਹੋ ਗਏ, ਇਹ ਪ੍ਰਾਈਵੇਟ ਨਾਲੋਂ ਵਧੀਆ ਹੋ ਗਏ। ਇਹਨਾਂ 'ਚ ਬਹੁਤ ਪੜ੍ਹਾਈ ਹੋਣ ਲੱਗ ਗਈ ਅਤੇ ਇਸ ਸਾਲ ਅਸੀਂ ਬਹੁਤ ਸਾਰੇ ਟੂਰ 'ਤੇ ਗਏ ਜੀ, ਜਿਸ ਨਾਲ ਸਾਨੂੰ ਬਹੁਤ ਕੁਛ ਸਿੱਖਣ ਨੂੰ ਮਿਲਿਆ ਐਜੂਕੇਸ਼ਨ ਦੇ ਤੌਰ 'ਤੇ ਅਤੇ ਟੈਕਨੋਲੋਜੀ ਦੇ ਤੌਰ 'ਤੇ ਜੀ।
ਬੇਟਾ ਜੀ, ਇੱਥੇ ਸਕੂਲ 'ਚ ਜਿਹੜਾ ਕੁਝ ਤੁਹਾਨੂੰ ਹੁਣ ਸੇਵਾ ਮਿਲ ਰਹੀ ਹੈ, ਜੋ ਵੀ ਫੈਸਿਲਿਟੀਆਂ ਮਿਲ ਰਹੀਆਂ ਨੇ, ਇਹਦੇ ਤੋਂ ਤੇ ਉਹ ਵੈਨ ਦੇ ਵਿੱਚ ਜੋ ਲਿਖਿਆ ਹੋਇਆ ਜਾਂ ਸਰਕਾਰ ਜੋ ਕਰਨਾ ਚਾਹ ਰਹੀ ਹੈ, ਉਹ ਤੁਹਾਨੂੰ ਕਿੰਨਾ ਕੁ ਉਹ ਗੱਲ ਦੀ ਖੁਸ਼ੀ ਹੈ, ਕਿੰਨਾ ਕੁ ਤੁਹਾਨੂੰ ਫਾਇਦਾ ਲੱਗੇਗਾ, ਇਸ ਬਾਰੇ ਦੱਸੋ।
ਹਾਂਜੀ, ਇਸ ਨਾਲ ਇਸ ਗੱਲ ਦੀ ਸਾਨੂੰ ਬਹੁਤ ਖੁਸ਼ੀ ਹੈ ਅਤੇ ਇਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਫਾਇਦੇ ਹੋਣਗੇ ਜੀ।
ਇਸ ਸਰਕਾਰ ਦਾ ਇਹ ਉਪਰਾਲਾ ਚੰਗਾ ਹੈ?
ਹਾਂਜੀ, ਬਹੁਤ ਚੰਗਾ ਜੀ, ਇਸ ਨਾਲ ਬਹੁਤ ਫਾਇਦੇ ਹੋ ਰਹੇ ਨੇ ਬੱਚਿਆਂ ਨੂੰ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਅਤੇ ਮੈਂ 11ਵੀਂ ਜਮਾਤ ਦਾ ਵਿਦਿਆਰਥੀ ਹਾਂ ਅਤੇ ਮੈਂ ਮਾਸਟਰ ਕਰਤਾਰ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਵਿੱਚ ਪੜ੍ਹਦਾ।
ਬੇਟਾ ਜੀ, ਅੱਜ ਜਿਹੜੀ ਵੈਨ ਆਈ ਹੈ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਜੋ ਫਾਇਦੇ ਦੱਸੇ ਜਾ ਰਹੇ ਨੇ, ਉਹ ਤੁਹਾਨੂੰ ਕੀ ਲੱਗਦਾ ਉਹਦੇ ਬਾਰੇ?
ਸਾਨੂੰ ਬਹੁਤ ਚੰਗਾ ਲੱਗਿਆ ਜੀ ਕਿ ਆਹ ਵੈਨ ਹੈ ਜਿਹੜੀ ਇਹ ਦਾਖਲੇ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀਆਂ ਨੂੰ ਸਰਕਾਰੀ ਸਕੂਲਾਂ ਵਿੱਚ ਦਾਖਲੇ ਲੈਣ ਲਈ ਪ੍ਰੋਤਸਾਹਿਤ ਕਰਦੀ ਹੈ ਅਤੇ ਇਹ ਬਹੁਤ ਚੰਗੀ ਗੱਲ ਹੈ ਜੀ ਸਰਕਾਰ ਦੀ। ਅਤੇ ਸਾਨੂੰ ਵੀ
ਸਕੂਲ 'ਚ ਕੋਈ ਜਿਹੜਾ ਸੈਸ਼ਨ ਚੱਲ ਰਿਹਾ ਹੈ, ਜਿਵੇਂ ਤੁਸੀਂ ਕਹਿੰਦੇ ਹੋ ਵੀ ਪਲੱਸ 1 ਦੇ ਤੁਸੀਂ ਸਟੂਡੈਂਟ ਹੋ, ਤਾਂ ਇੱਥੇ ਕੋਈ ਖਰਚਾ ਲੱਗਦਾ, ਫੀਸ ਵਗੈਰਾ?
ਹਾਂਜੀ, ਨਾ ਜੀ, ਸਾਨੂੰ ਕੋਈ ਖਰਚਾ ਨਹੀਂ ਲੱਗਿਆ ਹਜੇ ਤੱਕ। ਅਤੇ ਉਪਰਾਲੇ ਬਹੁਤ, ਸਾਨੂੰ ਸਿੱਖਿਆ ਦੇਣ ਲਈ ਬਹੁਤ ਸਾਰੇ ਟੂਰ ਵੀ ਆਯੋਜਿਤ ਕੀਤੇ ਜਾ ਰਹੇ ਨੇ ਅਤੇ ਸਾਇੰਸ ਸਿਟੀ ਕਪੂਰਥਲਾ ਅਤੇ ਪਟਿਆਲਾ ਇੱਧਰ ਯੂਨੀਵਰਸਿਟੀਆਂ 'ਚ ਅਸੀਂ ਜਾਂਦੇ ਜੀ, ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਉਸ ਤੋਂ।
ਸਰਕਾਰ ਦੇ ਉਪਰਾਲੇ ਬਾਰੇ?
ਕੀ ਲੱਗਦਾ ਉਸ ਤੋਂ ਹੋਣਾ?
ਜਿਹੜੀ ਅੱਜ ਵੈਨ ਆਈ ਹੈ ਪੰਜਾਬ ਸਰਕਾਰ ਵੱਲੋਂ, ਇਹ ਬਹੁਤ ਵੈਨ ਬਹੁਤ ਵਧੀਆ, ਸਾਨੂੰ ਬਹੁਤ ਕੁਛ ਸਿੱਖਣ ਨੂੰ ਮਿਲਦਾ ਗਾ। ਤਾਂ ਜਿਹੜਾ ਸਾਡਾ ਸਰਕਾਰੀ ਸਕੂਲ ਹੈਗਾ, ਸਾਨੂੰ ਬਥੇਰੇ ਸਾਰੇ ਵਿੱਦਿਅਕ ਅਤੇ ਸੰਸਥਾਵਾਂ ਟੂਰ 'ਤੇ ਲੈ ਕੇ ਜਾਂਦਾ ਗਾ ਅਤੇ ਸਾਨੂੰ ਬਹੁਤ ਕੁਛ ਸਿੱਖਣ ਨੂੰ ਮਿਲਦਾ ਗਾ।
ਠੀਕ ਹੈ ਜੀ।
ਮੇਰਾ ਨਾਮ ਅਮਨਦੀਪ ਸਿੰਘ ਹੈ। ਮੈਂ 11ਵੀਂ ਜਮਾਤ ਦਾ ਵਿਦਿਆਰਥੀ ਹਾਂ। ਮੈਂ ਮਾਸਟਰ ਕਰਤਾਰ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਲੜਕੇ ਵਿੱਚ ਪੜ੍ਹਦਾ ਹਾਂ।
ਜਿਹੜੀ ਅੱਜ ਵੈਨ ਆਈ ਹੈ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ, ਕੀ ਲੱਗਦਾ ਕਿੰਨੇ ਕੁ ਬੱਚੇ ਨਵੇਂ ਦਾਖਲੇ ਕਰਾ ਸਕਦੇ ਨੇ?
ਇਹਦੇ ਨਾਲ ਬਹੁਤ ਸਾਰੇ ਬੱਚੇ ਨਵੇਂ ਦਾਖਲੇ ਕਰਵਾਉਣਗੇ, ਕਿਉਂਕਿ ਜੋ ਸਰਕਾਰ ਸਾਨੂੰ ਨਵੀਂ ਫੈਸਿਲਿਟੀਜ਼ ਦੇ ਰਹੀ ਹੈ, ਉਹ ਬਹੁਤ ਚੰਗੀਆਂ ਹਨ। ਜਿਵੇਂ ਸਾਨੂੰ ਅਲੱਗ ਅਲੱਗ ਤਰੀਕੇ ਦੀਆਂ ਖੇਡਾਂ ਵਿੱਚ ਪਾਰਟ ਕਰਨ ਦਾ ਮੌਕਾ ਮਿਲ ਰਿਹਾ ਹੈ, ਅਲੱਗ ਅਲੱਗ ਜਗ੍ਹਾ 'ਤੇ ਟੂਰ ਲੈ ਕੇ ਜਾਂਦੇ ਹਨ, ਜੋ ਕਿ ਇੱਕ ਬਹੁਤ ਹੀ ਚੰਗੀ ਗੱਲ ਹੈ ਅਤੇ ਬੱਚਿਆਂ ਨੂੰ ਬਹੁਤ ਸਿੱਖਣ ਨੂੰ ਮਿਲਦਾ।
ਮੇਰਾ ਨਾਮ ਡਾਕਟਰ ਬਲਵਿੰਦਰ ਸਿੰਘ ਬੋਪਰ ਹੈ। ਮੈਂ Government Girl Senior Secondary School Bhawanigarh ਵਿਖੇ ਐਜ਼ ਏ ਪ੍ਰਿੰਸੀਪਲ ਕੰਮ ਕਰਦਾ ਤੇ ਅੱਜ ਦੀ ਜੋ ਮੁਹਿੰਮ ਹੈ, ਇਹ ਆਮ ਲੋਕਾਂ ਨੂੰ ਇਹ ਜਾਗਰੂਕ ਕਰਨ ਲਈ ਹੈ ਕਿ ਸਰਕਾਰੀ ਸਕੂਲ ਵੀ ਦੂਜੇ ਸਕੂਲਾਂ ਤੋਂ, ਪ੍ਰਾਈਵੇਟ ਸਕੂਲਾਂ ਤੋਂ, ਜਿਵੇਂ ਕਿ ਲੋਕਾਂ ਦੇ ਮਨ ਵਿੱਚ ਵਸਿਆ ਹੈ ਵੀ ਉਹ ਬਹੁਤ ਵਧੀਆ ਹੁੰਦੇ ਹਨ, ਸਰਕਾਰੀ ਸਕੂਲ ਕਿਸੇ ਤੋਂ ਘੱਟ ਨਹੀਂ। ਇਸ ਸੰਬੰਧੀ ਲੋਕਾਂ ਨੂੰ ਚੇਤਨ ਕਰਨ ਦਾ ਇਹ ਸਰਕਾਰ ਦਾ ਉਪਰਾਲਾ ਹੈ। ਹਰ ਤਰ੍ਹਾਂ ਦੀ ਫੈਸਿਲਿਟੀ ਸਰਕਾਰੀ ਸਕੂਲ ਦੇ ਵਿੱਚ ਹੁੰਦੀਆਂ ਨੇ ਤੇ ਪੜ੍ਹਿਆ ਲਿਖਿਆ, ਟੈਸਟ ਪਾਸ ਕਰਕੇ ਆਇਆ ਹੋਇਆ ਸਟਾਫ, ਜੋ ਕਿ ਪ੍ਰਾਈਵੇਟ ਸਕੂਲਾਂ ਨਾਲੋਂ ਕਿਤੇ ਬਿਹਤਰ ਹੈ। ਇਹ ਜਾਗਰੂਕ ਕਰਨ ਲਈ ਇਹ ਸਰਕਾਰ ਦਾ ਬਹੁਤ ਵਧੀਆ ਹੰਭਲਾ ਹੈ।
ਸਰ,
ਸਰ, ਜਿਉਂ-ਜਿਉਂ ਅਸੀਂ ਕੋਸ਼ਿਸ਼ ਕਰਾਂਗੇ ਲੋਕਾਂ ਨੂੰ ਦੱਸਣ ਦੀ, ਲੋਕਾਂ ਤੱਕ ਗੱਲ ਪਹੁੰਚਾਉਣ ਦੀ ਵੀ ਕੀ ਕੀ ਸੁਵਿਧਾਵਾਂ ਸਰਕਾਰੀ ਸਕੂਲਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਕਿਸ ਤਰ੍ਹਾਂ ਐਜੂਕੇਟਡ ਸਟਾਫ ਹੈ ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ, ਤਾਂ ਮਾਂ ਪਿਓ ਜ਼ਰੂਰ ਕਨਵਿੰਸ ਹੋਣਗੇ ਤੇ ਬੱਚਿਆਂ ਦਾ ਦਾਖਲਾ ਸਰਕਾਰੀ ਸਕੂਲਾਂ ਦੇ ਵਿੱਚ ਲਾਜ਼ਮੀ ਤੌਰ 'ਤੇ ਸਰ ਵਧੇਗਾ।